ਬਾਈ, ਕੱਲ੍ਹ ਤੋਂ I P L ਦੀ ਸ਼ੁਰੂਆਤ ਹੋ ਗਈ ਆ ਤੇ ਬੰਗਲੌਰ ਦੀ ਟੀਮ ਨੇ ਕਲਕੱਤੇ ਵਾਲਿਆਂ ਨੂੰ ਪਹਿਲੇ ਮੈਚ 'ਚ ਹਰਾ ਕੇ ਆਪਦਾ ਖਾਤਾ ਖੋਲ੍ਹ ਲਿਆ। ਵੈਸੇ ਤਾਂ ਟੀਮਾਂ ਸਾਰੀਆਂ ਹੀ ਬੈਲੈਂਸਡ ਹੈਗੀਆਂ, ਪਰ ਜਿਹੜੀ ਇੱਕ ਟੀਮ ਮੈਨੂੰ ਸਾਰਿਆਂ ਤੋਂ ਜ਼ਿਆਦਾ ਖਤਰਨਾਕ ਲੱਗਦੀ ਆ, ਉਹ ਹੈਗੀ ਆ S R H, Sunrisers Hyderabad. ਤੁਸੀਂ ਇਹਨਾਂ ਦੀ ਪਲੇਇੰਗ ਇਲੈਵਨ ਦੇਖੋ, ਪਹਿਲੇ ਨੰਬਰ ਤੇ ਅਭਿਸ਼ੇਕ ਸ਼ਰਮਾ, ਦੂਜੇ ਨੰਬਰ ਤੇ ਟਰੈਵਿਸ ਹੈੱਡ, ਤੀਜੇ ਨੰਬਰ ਤੇ ਇਸ਼ਾਨ ਕਿਸ਼ਨ, ਚੌਥੇ ਨੰਬਰ ਤੇ ਹੈਨਰਿਕ ਕਲਾਸਨ, ਪੰਜਵੇਂ ਨੰਬਰ ਤੇ ਆ ਗਿਆ ਰਾਹੁਲ ਤ੍ਰਿਪਾਠੀ, ਤੇ ਜਿਹੜਾ ਪਿੱਛੇ ਜਿਹੇ ਆਸਟ੍ਰੇਲੀਆ ਲਈ ਟੈਸਟ ਸੀਰੀਜ਼ ਦੇ ਵਿੱਚ ਵਧੀਆ ਪਰਫਾਰਮੈਂਸ ਦੇ ਕੇ ਆਇਆ ਆਪਣਾ ਮੁੰਡਾ ਆਲਰਾਊਂਡਰ ਨਿਤਿਸ਼ ਕੁਮਾਰ ਰੈਡੀ, ਉਹ ਵੀ ਇਹਨਾਂ ਦੀ ਟੀਮ 'ਚ। ਤੇ ਜੇ ਆਪਾਂ ਇਹਨਾਂ ਦਾ ਪੇਸ ਬੋਲਿੰਗ ਦੇ ਰਿਜ਼ਰਵ ਦੇਖਣੇ ਹੋਣ ਤਾਂ ਦੁਨੀਆ ਦਾ ਮਹਾਨ ਪੇਸਰ ਪੈਟ ਕਮਿੰਸ ਤਾਂ ਉਹਨਾਂ ਦਾ ਕੈਪਟਨ ਹੀ ਆ, ਮੁਹੰਮਦ ਸ਼ਮੀ ਤੇ ਮਿਸਟਰ I P L Harshal Patel. ਯਾਰ, ਕੋਈ ਟਾਈਮ ਸੀਗਾ ਹਨਾ ਪਹਿਲਾਂ, ਜਿਵੇਂ ਧੋਨੀ ਕਹਿੰਦਾ ਹੁੰਦਾ ਸੀ ਪਾਰ ਸਕੋਰ ਆ ਜਾਂ ਆਪਾਂ ਇੱਕ ਐਵਰੇਜ ਸਕੋਰ ਲੈ ਕੇ ਚੱਲਣਾ। ਆਪਣੇ ਕਈ ਬੰਦੇ ਇਹੋ ਜਿਹੇ ਹੈਗੇ ਆ ਜਿਹੜੇ ਉਸ ਸਮੇਂ ਦੇ ਵਿੱਚ ਹੀ ਸਟਰਕ ਹੋਏ ਪਏ ਆ। ਹੁਣ ਜਿਵੇਂ ਅਭਿਸ਼ੇਕ ਸ਼ਰਮੇ ਦੇ ਖੇਡਣ ਦਾ ਹੋਰ ਤਰੀਕਾ ਤੇ ਯੋਗਰਾਜ ਵਰਗੇ ਨਾ ਐਵੇਂ ਹੀ ਕਿਸੇ ਨੂੰ ਪੱਤਰਕਾਰ ਕੋਲੇ ਖੜ੍ਹ ਕੇ ਉਹ ਉਹਨਾਂ ਦੇ ਮੂੰਹ 'ਚ ਮੈਕ ਤੁੰਨ ਦਿੰਦਾ, ਇਹ ਉੱਧਰੋਂ ਗਿਆਨ ਘੋਟੀ ਜਾਂਦੇ ਹੁੰਦੇ ਆ ਵੀ ਮੈਂ ਅਭਿਸ਼ੇਕ ਨੂੰ ਬਹੁਤ ਕਹਿਣਾ, ਤੂੰ ਨਾ ਹਵਾ ਸ਼ਾਟ ਨਾ ਮਾਰਿਆ ਕਰ, ਗਰਾਊਂਡ ਗਰਾਊਂਡ 'ਤੇ ਖੇਡਿਆ ਕਰ, ਤੈਨੂੰ ਇੰਨੇ ਰਿਸਕ ਨਹੀਂ ਲੈਣੇ ਚਾਹੀਦੇ, ਤੂੰ ਲੰਮੀਆਂ ਪਾਰੀਆਂ ਖੇਡ ਲੇਗਾ। ਬਾਈ, ਗੱਲ ਇਉਂ ਆ ਵੀ ਜਿਹਨੇ ਗਰਾਊਂਡ 'ਤੇ ਹੀ ਸ਼ਾਟ ਮਾਰਨੇ ਆ ਨਾ, ਲੰਮੀਆਂ ਪਾਰੀਆਂ ਖੇਡਣੀਆਂ, ਤਾਂ ਇਹੋ ਜਿਹੇ ਬੰਦੇ ਤਾਂ ਬਾਹਲੇ ਆ ਆਪਣੇ ਕੋਲੇ। ਸ਼ੁਭਮਨ ਗਿੱਲ ਇਹੋ ਜਿਹਾ, ਜਿਹੜਾ ਚੇਨਈ ਦਾ ਕੈਪਟਨ ਆ ਰਿਤੂਰਾਜ ਗਾਇਕਵਾੜ, ਉਹ ਵੀ ਇਹੋ ਜਿਹਾ। ਇਹ ਕਰਨਾਟਕਾ ਦਾ ਹੋਰ ਬੈਟਸਮੈਨ ਆ ਦੇਵਦੱਤ ਪੱਡੀਕਲ, ਉਹ ਵੀ ਇਸ ਤਰ੍ਹਾਂ ਨਾਲ ਖੇਡਣ ਵਾਲਾ। ਅਭਿਸ਼ੇਕ ਸ਼ਰਮਾ ਜੇ ਟੀਮ ਦੇ ਵਿੱਚ ਚੁਣਿਆ ਗਿਆ ਤਾਂ ਉਹਦਾ ਕੰਮ ਹੀ ਇਹ ਆ ਖਿਲਾਰੇ ਪਾਉਣ ਵਾਲਾ, ਕਿਉਂਕਿ ਬੜੇ ਚਿਰ ਤੋਂ ਬਾਅਦ ਆਪਾਂ ਨੂੰ ਨਾ ਇਹ ਇੱਕ ਇਹੋ ਜਿਹਾ ਖਿਡਾਰੀ ਮਿਲਿਆ ਜਿਹੜਾ ਹੈੱਡ ਵਰਗਿਆਂ ਦੇ, ਟਰੈਵਿਸ ਹੈੱਡ ਦੇ ਨਾਲ ਬਰਾਬਰ ਖੜ੍ਹ ਕੇ ਉਹਨੂੰ ਵੀ ਓਵਰਸ਼ੈਡੋ ਕਰ ਜਾਂਦਾ, ਇੰਨੇ ਇੰਨੇ ਖਤਰਨਾਕ ਤਰੀਕੇ ਦੀ ਬੱਲੇਬਾਜ਼ੀ ਕਰਦਾ ਇਹ। ਤੇ ਆਪਾਂ ਚਲੋ ਇਹ ਗੱਲ ਮੰਨਦੇ ਹਾਂ ਵੀ I P L ਨੇ ਨਾ ਹਿੰਦੁਸਤਾਨੀ ਕ੍ਰਿਕਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਇਹਦੀ ਪ੍ਰੋਗਰੈਸ ਦੇ ਵਿੱਚ, ਪਰ ਆਪਣੇ ਕੁਛ ਬੰਦੇ ਇਹੋ ਜਿਹੇ ਜਿਨ੍ਹਾਂ ਦੀ ਵਜ੍ਹਾ ਕਰਕੇ ਨਾ ਮੈਨੂੰ ਕਦੇ-ਕਦੇ I P L ਤੋਂ ਨਫ਼ਰਤ ਹੋਣ ਲੱਗ ਪੈਂਦੀ ਆ। ਹੁਣ ਜਿਵੇਂ ਆਪਾਂ ਸਚਿਨ ਤੇਂਦੁਲਕਰ ਨੂੰ ਨਾ ਦੁਨੀਆ ਦਾ ਮਹਾਨ ਬੱਲੇਬਾਜ਼ ਕਹਿੰਦੇ ਆ, ਦੋ ਹਜ਼ਾਰ ਗਿਆਰਾਂ ਦਾ ਵਰਲਡ ਕੱਪ ਜਿੱਤਿਆ ਇੰਡੀਆ ਨੇ, ਵਰਲਡ ਕੱਪ ਤੋਂ ਪੰਜ ਛੇ ਦਿਨਾਂ ਬਾਅਦ I P L C. World cup ਖੇਡ ਕੇ ਤਾਂ ਸਚਿਨ ਨੂੰ ਫਟੀਗ ਹੋਈ ਨਹੀਂ, ਮੈਨੂੰ ਰੈਸਟ ਚਾਹੀਦਾ। ਤੇ ਜਦੋਂ I P L ਦੀ ਸਮਾਪਤੀ ਤੋਂ ਬਾਅਦ ਵੈਸਟ ਇੰਡੀਜ਼ ਦੇ ਦੌਰੇ 'ਤੇ ਜਾਣਾ ਸੀਗਾ ਟੈਸਟ ਮੈਚ ਤੇ ਵਨਡੇ ਖੇਡਣ, ਉਦੋਂ ਇਹ ਕਹਿੰਦਾ ਮੈਨੂੰ ਰੈਸਟ ਦੇ ਦਿਓ। ਚਲੋ ਖੈਰ, ਇਹ ਗੱਲ ਵੀ ਚੰਗੀ ਹੋਈ ਵੀ ਜੇ ਸਚਿਨ ਤੇਂਦੁਲਕਰ ਉਸ ਦੌਰੇ 'ਤੇ ਨਹੀਂ ਗਿਆ ਤਾਂ ਵਿਰਾਟ ਕੋਹਲੀ ਦੀ ਟੈਸਟ ਟੀਮ ਦੇ ਵਿੱਚ ਚੋਣ ਹੋਈ ਤੇ ਉਹਨੂੰ ਆਪਦੀ ਟੈਸਟ ਕੈਪ ਮਿਲ ਗਈ ਉਹਦੇ ਹਿਸਾਬ ਦੇ ਨਾਲ। ਵਿਰਾਟ ਕੋਹਲੀ ਵਰਗਿਆਂ ਨੇ ਲੀਗ ਤਾਂ ਖੇਡਣੀ ਖੇਡਣੀ ਆ, ਤੇ ਜਦੋਂ ਇੰਗਲੈਂਡ ਦੇ ਨਾਲ ਪੰਜ ਟੈਸਟ ਮੈਚਾਂ ਦੀ ਸੀਰੀਜ਼ ਸੀ ਉਦੋਂ ਇਹਨੂੰ ਆਪਦੇ ਜਵਾਕ ਦੇ ਜਨਮ ਵਾਸਤੇ ਛੁੱਟੀ ਚਾਹੀਦੀ ਸੀ।
ਤੇ ਇੱਕ ਪਾਸੇ ਦੂਜੇ ਮੁਲਕਾਂ ਦੇ ਖਿਡਾਰੀ ਆ, ਮਿਚਲ ਸਟਾਰਕ ਨੂੰ ਲਾ ਲਓ, ਜਿਹੜਾ ਪੀਕ ਟਾਈਮ ਸੀ ਨਾ ਮਿਚਲ ਸਟਾਰਕ ਦਾ, ਜਿਵੇਂ ਹੁਣ ਪਿਛਲੀ ਵਾਰੀ ਜਦੋਂ ਇਹਨੂੰ ਬੋਲੀ ਲੱਗੀ ਆ, ਮੇਰੇ ਖਿਆਲ 'ਚ ਇਹ ਚੌਵੀ ਪੱਚੀ ਕਰੋੜ ਦਾ ਖਰੀਦਿਆ ਗਿਆ। ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਪੰਜ ਛੇ ਸਾਲ ਦਾ ਇਹਦੇ ਉੱਤੇ ਪੀਕ ਟਾਈਮ ਚੱਲਿਆ, ਜਿਵੇਂ ਦੋ ਹਜ਼ਾਰ ਪੰਦਰਾਂ ਦਾ ਵਰਲਡ ਕੱਪ ਜਿਹੜਾ ਆਸਟ੍ਰੇਲੀਆ ਨੇ ਜਿੱਤਿਆ ਸੀ, ਖੁਦ ਹੋਸਟ ਕੀਤਾ ਸੀ, ਉਹਦੇ ਵਿੱਚ ਮਿਚਲ ਸਟਾਰਕ ਦੀਆਂ ਸੀਗੀਆਂ ਨੌ ਮੈਚਾਂ ਦੇ ਵਿੱਚ ਬਾਈ ਵਿਕਟਾਂ। ਇਸ ਤੋਂ ਬਾਅਦ ਦੋ ਹਜ਼ਾਰ ਉੱਨੀ ਵਾਲਾ ਵਰਲਡ ਕੱਪ ਜਿਹੜਾ ਇੰਗਲੈਂਡ ਨੇ ਜਿੱਤਿਆ, ਇਹਦੇ 'ਚ ਮਿਚਲ ਸਟਾਰਕ ਨੇ ਗਿਆਰਾਂ ਮੈਚਾਂ ਦੇ ਵਿੱਚ ਅਠਾਈ ਵਿਕਟਾਂ ਲਈਆਂ। ਤੇ ਜਿਹੜਾ ਦੋ ਹਜ਼ਾਰ ਤੇਈ ਵਾਲਾ ਫਿਰ ਆਸਟ੍ਰੇਲੀਆ ਜਿੱਤ ਕੇ ਲੈ ਕੇ ਗਈ ਆ ਇੰਡੀਆ ਦੇ ਨਾਲ, ਜਿਹੜਾ ਫਾਈਨਲ ਹੋਇਆ ਸੀ ਅਹਿਮਦਾਬਾਦ ਦੇ ਵਿੱਚ, ਉਸ ਵਰਲਡ ਕੱਪ ਦੇ ਵਿੱਚ ਨਾ ਇਹਦਾ ਕੋਈ ਪ੍ਰਦਰਸ਼ਨ ਮਾੜਾ ਨਹੀਂ ਸੀਗਾ। ਗਿਆਰਾਂ ਮੈਚਾਂ ਦੇ ਵਿੱਚ ਇਹਨੇ ਸੋਲਾਂ ਵਿਕਟਾਂ ਲਈਆਂ, ਪਰ ਫਿਰ ਵੀ ਜਿਵੇਂ ਜੇ ਇਹਨੇ ਆਪਦੇ ਲੋਫਟੀ ਸਟੈਂਡਰਡਸ ਕਾਇਮ ਕੀਤੇ ਹੋਏ ਆ ਹਨਾ, ਉਸ ਹਿਸਾਬ ਨਾਲ ਆਪਾਂ ਨੂੰ ਲੱਗਦਾ ਯਾਰ ਵੀ ਇਹਨੇ ਵਿਕਟਾਂ ਥੋੜ੍ਹੀਆਂ ਲਈਆਂ। ਤੇ ਜਿਹੜਾ ਇਹਦਾ ਉਹ ਟਾਈਮ ਸੀਗਾ ਨਾ ਜਦੋਂ ਆਪਦੀਆਂ ਪਾਵਰ ਦੀ ਇਹ ਪੀਕ 'ਤੇ ਸੀਗਾ, ਇਸ ਬੰਦੇ ਨੂੰ ਪਤਾ ਸੀਗਾ ਵੀ ਆਹ ਟਾਈਮ ਲੀਗਾਂ ਖੇਡਣ ਦਾ ਨਹੀਂ ਗਾ, ਆਹ ਟਾਈਮ ਹੈਗਾ ਮੈਂ ਆਪਦੀ ਕੰਟਰੀ ਨੂੰ ਸਰਵ ਕਰਨਾ, ਮੈਂ ਆਪਦੇ ਦੇਸ਼ ਦੇ ਲਈ ਖੇਡਣਾ। ਤੇ ਪੰਜ ਛੇ ਸਾਲ ਇਹ ਬੰਦੇ ਨੇ I P L ਅੰਨੀ ਮੂੰਹ ਵੀ ਨਹੀਂ ਕੀਤਾ। ਹੁਣ ਇਹਦੀ ਉਮਰ ਤੇਤੀ ਚੌਂਤੀ ਸਾਲ ਹੋ ਗਈ ਆ, ਹੋ ਸਕਦਾ ਪੈਂਤੀ ਕੁ ਸਾਲ ਦਾ ਹੀ ਹੋਵੇ। ਇਹਨੂੰ ਵੀ ਪਤਾ ਯਾਰ ਵੀ ਮੇਰੇ ਕੋਲੇ ਨਾ ਕ੍ਰਿਕਟ ਦੇ ਦੋ ਤਿੰਨ ਸਾਲ ਹੀ ਰਹਿ ਗਏ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਨਾ ਫਾਸਟ ਬੋਲਰ ਆਮ ਤੌਰ 'ਤੇ ਛੇਤੀ ਰਿਟਾਇਰ ਹੋ ਜਾਂਦੇ ਆ, ਕਿਉਂਕਿ ਸਰੀਰ ਦੀ ਵੀਅਰ ਐਂਡ ਟੀਅਰ ਹੀ ਇੰਨੀ ਹੋ ਜਾਂਦੀ ਹੈ ਫਾਸਟ ਬੋਲਿੰਗ ਦੇ ਨਾਲ ਵੀ ਇਹਨਾਂ ਦਾ ਸਰੀਰ ਸਾਰਿਆਂ ਤੋਂ ਜ਼ਿਆਦਾ ਕੰਡਮ ਹੁੰਦਾ। ਬੈਟਸਮੈਨ ਵੀ ਟਾਈਮ ਕੱਢ ਜਾਂਦੇ ਆ, ਸਪਿਨਰ ਵੀ ਟਾਈਮ ਕੱਢ ਜਾਂਦੇ ਆ। ਇੱਕ ਫਾਸਟ ਬੋਲਰ ਹੋਇਆ ਤੇ ਇੱਕ ਵਿਕਟ ਕੀਪਰ ਹੋਇਆ, ਇਹਨਾਂ ਨੂੰ ਤਾਂ ਸੱਟਾਂ ਫੇਟਾਂ ਹੀ ਮਾਰ ਕੇ ਬਹਿ ਜਾਂਦੀਆਂ। ਤੇਂਦੁਲਕਰ ਇੱਕ ਖਿਡਾਰੀ ਦੇ ਤੌਰ 'ਤੇ, ਇੱਕ ਐਥਲੀਟ ਦੇ ਤੌਰ 'ਤੇ ਜਿੰਨਾ ਮਰਜ਼ੀ ਮਹਾਨ ਬੈਟਸਮੈਨ ਹੋਵੇ, ਜਿੰਨਾ ਮਰਜ਼ੀ ਉਹਦੇ 'ਚ ਤਕੜਾ ਸਕਿੱਲ ਹੋਵੇ, ਪਰ ਜਿਹੜੀ ਉਹਨੇ ਆਪਦੇ ਮੁੰਡੇ ਨੂੰ ਆਪਦਾ ਕੈਰੀਅਰ ਫੀਲਡ ਚੁਣ ਕੇ ਦੇਣੀ ਸੀ ਨਾ, ਜਿਹੜਾ ਉਹ ਫੈਸਲੇ ਲੈਣ ਵਾਲੀ ਘੜੀ ਸੀਗੀ, ਮੈਂ ਇਹਦੇ ਜਿੰਨਾ ਨਲਾਇਕ ਬਾਪ ਹੀ ਨਹੀਂ ਮੰਨਦਾ ਕਿਸੇ ਨੂੰ। ਜਿਵੇਂ ਅੱਜ ਕੱਲ੍ਹ ਰਿਵਾਜ ਜਿਹਾ ਨਹੀਂ ਚੱਲਿਆ ਹੋਇਆ ਵੀ ਬੱਚਿਆਂ ਨੂੰ ਆਪਦੀ ਆਜ਼ਾਦੀ ਨਾਲ ਜ਼ਿੰਦਗੀ ਜਿਉਣ ਦਿਓ, ਜਿਹੜੇ ਕੰਮ 'ਚ ਇਹਦਾ ਇੰਟਰਸਟ ਹੈਗਾ ਇਹਨੂੰ ਉਸੇ ਕੰਮ 'ਚ ਪਾਓ। ਤਾਂ ਇੱਥੇ ਜਿਹੜੇ ਯੋਗਰਾਜ ਸਿੰਘ ਵਰਗੇ ਆ ਉਹ ਬੰਦੇ ਸਹੀ ਆ। ਇਹਨੂੰ ਪਤਾ ਸੀਗਾ ਵੀ ਠੀਕ ਆ, ਯੂਵੀ ਚਾਹੇ ਸਕੇਟਿੰਗ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਸੀਗਾ, ਉਹਦੇ 'ਚ ਇਹਨੇ ਮੈਡਲ ਵੀ ਜਿੱਤੇ ਆ, ਪਰ ਉਹਦੇ ਫੈਕਟ ਕਲੀਅਰ ਸੀ ਯੋਗਰਾਜ ਦੇ ਵੀ ਮੈਂ ਆਪਦੇ ਮੁੰਡੇ ਨੂੰ ਕੀ ਖਿਡਾਉਣਾ ਤੇ ਉਹ ਖੇਡ ਖਿਡਾ ਕੇ ਇਹਦੇ ਵਰਲਡ ਕੱਪ ਦੇ ਵਿੱਚ ਮੈਂ ਇਹਦੇ ਤੋਂ ਕਿਹੋ ਜਿਹੇ ਪ੍ਰਦਰਸ਼ਨ ਦੀ ਉਮੀਦ ਕਰਦਾ। ਸਚਿਨ ਨੂੰ ਪਤਾ ਸੀਗਾ ਵੀ ਬਈ ਮੇਰੇ ਮੁੰਡੇ ਦੇ ਵਿੱਚ ਫਾਸਟ ਬੋਲਿੰਗ ਵਾਲਾ ਟੈਲੈਂਟ ਨਾ ਇੰਨਾ ਕੁ ਵੀ ਹੈ ਨਹੀਂ, ਕੋਈ ਕਿਣਕਾ ਮਾਤਰ ਵੀ ਹੈ ਨਹੀਂ ਗਾ, ਪਰ ਫਿਰ ਵੀ ਇਹਨੇ ਨਾ ਉਹਦੇ ਨਾਲ ਇੱਕ ਓਨੈਸਟ ਕਨਵਰਸੇਸ਼ਨ ਕਰਨ ਦੀ ਬਜਾਏ ਵੀ ਪੁੱਤ ਜੇ ਤੂੰ ਇਸ ਫੀਲਡ ਦੇ ਕਾਮਯਾਬ ਨਹੀਂ ਹੋ ਰਿਹਾ, ਤੂੰ ਥੋੜ੍ਹਾ ਜਿਹਾ ਬਦਲ ਕੇ ਦੇਖ ਲਾ, ਕਿਉਂਕਿ ਫਾਸਟ ਬੋਲਿੰਗ ਹਰੇਕ ਕੋਈ ਨਹੀਂ ਕਰ ਸਕਦਾ ਹੁੰਦਾ। ਤੇ ਜਦੋਂ ਕੋਈ ਇਸ ਤਰ੍ਹਾਂ ਆਪਦਾ ਓਨੈਸਟ ਓਪੀਨੀਅਨ ਦਿੰਦਾ ਨਾ, ਆਪਾਂ ਨੂੰ ਸਲਾਹ ਦਿੰਦਾ, ਉਹਦੇ ਕਰਕੇ ਕਈ ਵਾਰੀ ਜ਼ਿੰਦਗੀ ਦੀ ਕਾਇਆ ਪਲਟ ਜਾਂਦੀ ਆ। ਜਿਵੇਂ ਜਦੋਂ ਸਚਿਨ ਤੇਂਦੁਲਕਰ ਜਿਹੜੀ M R F pace academy ਆ, ਇਹਦਾ ਉਦੋਂ ਆਪਣਾ ਇੰਡੀਆ ਦਾ ਹੈੱਡ ਹੁੰਦਾ ਸੀਗਾ ਮਹਾਨ ਆਸਟ੍ਰੇਲੀਆਈ ਬੋਲਰ ਡੈਨਿਸ ਲਿਲੀ। ਇਹ ਲਿਲੀ ਕੋਲੇ ਗਿਆ ਪੇਸ ਬੋਲਰ ਬਣਨ, ਤਾਂ ਲਿਲੀ ਨੇ ਨਾ ਇਹਦੇ ਸਰੀਰ ਦਾ ਸਟਰਕਚਰ, ਇਹਦੀ ਬਣਤਰ ਦੇਖ ਕੇ ਮੌਕੇ 'ਤੇ ਹੀ ਕਹਿਤਾ ਸੀ ਵੀ ਕਾਕਾ, ਫਾਸਟ ਬੋਲਰ ਬਣਨਾ ਤਾਂ ਤੇਰੇ ਵੱਸ ਦੀ ਗੱਲ ਹੈ ਨਹੀਂ ਗੀ। ਜੇ ਤੂੰ ਕ੍ਰਿਕਟ ਵਾਕਈ ਖੇਡਣਾ, ਤੈਨੂੰ ਇੰਨਾ ਜਨੂੰਨ ਹੈਗਾ, ਤਾਂ ਤਾਂ ਤੂੰ ਕੋਈ ਇੱਕ ਹੋਰ ਚੀਜ਼ ਚੁਣ ਲਾ, ਚਾਹੇ ਸਪਿਨ ਬੋਲਿੰਗ ਕਰਨ ਲੱਗ ਜਾ, ਚਾਹੇ ਬੈਟਸਮੈਨ ਬਣ ਜਾ, ਪਰ ਪੇਸ ਬੋਲਿੰਗ ਤੇਰੇ ਵੱਸ ਦੀ ਖੇਡ ਨਹੀਂ ਗੀ। ਤੇ ਉਹੀ ਕਨਵਰਸੇਸ਼ਨ ਸੀ ਜਿਹੜੀ ਨਾ ਇਮਾਨਦਾਰ ਬਲੰਟ ਇਹਨੂੰ ਆਪਦੇ ਮੁੰਡੇ ਨਾਲ ਕਰਨੀ ਚਾਹੀਦੀ ਸੀ ਵੀ ਦੇਖ, ਹਜੇ ਵੀ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਬੋਲਿੰਗ ਦੇ ਵਿੱਚ ਤੇਰਾ ਕੁਛ ਨਹੀਂ ਵੱਟਿਆ ਜਾਣਾ, ਐਦੂੰ ਬੈਟਰ ਆ ਤੂੰ ਆਪਦੀ ਬੈਟਿੰਗ 'ਤੇ ਜ਼ੋਰ ਲਾ, ਇੱਕ ਬੋਲਿੰਗ ਆਲਰਾਊਂਡਰ ਹੋਣ ਦੀ ਬਜਾਏ ਤੂੰ ਇੱਕ ਬੈਟਿੰਗ ਆਲਰਾਊਂਡਰ ਬਣ ਕੇ ਸਾਹਮਣੇ ਆ। ਤੇ ਰਹਿੰਦੇ ਖੂੰਹਦੇ ਅਰਜਨ ਤੇਂਦੁਲਕਰ ਦੀਆਂ ਜੜ੍ਹਾਂ 'ਚ ਬਹਿ ਗਿਆ ਮੁੰਬਈ ਇੰਡੀਅਨਸ ਵਾਲੇ। ਉਹ ਨਾ ਤਾਂ ਸਾਲੇ ਇਹਨੂੰ ਖਿਡਾਉਂਦੇ ਆ ਤੇ ਨਾ ਹੀ ਕਿਸੇ ਹੋਰ ਨੂੰ ਲੈਣ ਦਿੰਦੇ ਆ। ਜਿਵੇਂ ਨਹੀਂ ਕਹਿੰਦੇ ਹੁੰਦੇ ਵੀ ਕਾਟਨ ਵੂਲ 'ਚ ਵਲੇਟ ਕੇ ਬੰਦਾ ਰੱਖਿਆ ਵਿਆ ਵੀ ਇਹਨੂੰ ਕੋਈ ਹਵਾ ਨਾ ਲੱਗ ਜੇ ਬਾਹਰਲੀ, ਇਹਨੂੰ ਉਸ ਤਰੀਕੇ ਨਾਲ ਨਾ ਯਾਰ ਰੂੰ 'ਚ ਲਪੇਟ ਕੇ ਰੱਖੀ ਬੈਠੇ ਆ। ਜੇ ਕਿਸੇ ਹੋਰ ਟੀਮ 'ਚ ਹੋਵੇ, ਪਹਿਲੀ ਗੱਲ ਤਾਂ ਇਹ ਆ ਵੀ ਉਹਦੇ ਮੁੰਬਈ ਇੰਡੀਅਨ ਦੇ ਡਰੈਸਿੰਗ ਰੂਮ ਦੇ ਵਿੱਚ ਨਾ ਸਚਿਨ ਦਾ ਮੁੰਡਾ ਹੋਣ ਕਰਕੇ ਇਹਨੂੰ ਬਹੁਤ ਜ਼ਿਆਦਾ ਪੈਂਪਰ ਕਰਕੇ ਰੱਖਿਆ ਜਾਂਦਾ। ਕਿਤੇ ਹੋਰ ਥਾਂ ਹੁੰਦਾ ਤਾਂ ਇਹਦੇ ਨਾਲ ਬਾਕੀ ਜਿਹੜੇ ਹੋਰ ਉੱਥੇ ਮੁੰਡਿਆਂ ਨਾਲ ਉਹਨਾਂ ਦਾ ਬਿਹੇਵੀਅਰ ਹੈਗਾ, ਉਸੇ ਤਰੀਕੇ ਦਾ ਵਰਤਾਅ, ਉਹੀ ਟਰੀਟਮੈਂਟ ਇਹਨੂੰ ਮਿਲਣੀ ਸੀਗੀ। ਹੋ ਸਕਦਾ ਉੱਥੇ ਇਹਨੂੰ ਕੁਛ ਖੇਡਣ ਦਾ ਮੌਕਾ ਵੀ ਮਿਲ ਜਾਂਦਾ। ਜੇ ਇਹ ਉਸ ਮੌਕੇ ਨੂੰ ਉਹਦਾ ਸਹੀ ਇਸਤੇਮਾਲ ਕਰਨ 'ਚ ਨਾਕਾਮਯਾਬ ਹੁੰਦਾ ਤਾਂ ਇਹਨੇ ਡਰੋਪ ਹੋਣਾ ਸੀ। ਡਰੋਪ ਹੋ ਕੇ ਇਹਨੇ ਫੇਰ ਹੋਰ ਮਿਹਨਤ ਕਰਨੀ ਸੀ ਵੀ ਚੱਲ ਯਾਰ, ਮੇਰਾ ਜਿਹੜਾ I P L ਦਾ ਪਹਿਲਾ ਹੱਲਾ ਸੀ ਨਾ, ਉਹ ਤਾਂ ਬੇਕਾਰ ਜਾ ਵੜਿਆ, ਪਰ ਮੈਂ ਜਦੋਂ ਹੁਣ ਵਾਪਸੀ ਕਰਨੀ ਆ ਨਾ, ਤਾਂ ਮੈਂ ਲਗਾਤਾਰ ਬਾਰਾਂ ਤੇਰਾਂ ਸਾਲ ਟੌਪ ਕਲਾਸ ਕ੍ਰਿਕਟ ਖੇਡਣੀ। ਚੇਨਈ ਦੀ ਟੀਮ ਤੇ ਐਮ ਐਸ ਧੋਨੀ, ਇਸ ਬੰਦੇ ਦਾ ਅੱਜ ਦੇ ਟਾਈਮ ਦੇ ਇਸ ਪਲ ਮੈਨੂੰ ਨਾ ਜਦੋਂ ਦਾ ਜ਼ਿਕਰ ਕੀਤਾ ਤਾਂ ਮੇਰੇ ਦਿਮਾਗ ਦੇ ਵਿੱਚ ਸਭ ਤੋਂ ਪਹਿਲੀ ਗੱਲ ਜਿਹੜੀ ਆਈ ਆ, ਜਦੋਂ ਦਾ ਡਾਰਕ ਨਾਈਟ ਦੇ ਵਿੱਚ ਹਾਰਵੀ ਡੈਂਟ ਸੀਗਾ, ਜਿਹੜਾ ਅਟਾਰਨੀ ਜਨਰਲ ਹੁੰਦਾ, ਜਿਹਨੂੰ ਅੱਧਾ ਮੂੰਹ ਮੱਚ ਜਾਂਦਾ ਜੋਕਰ ਦੇ ਹਮਲੇ 'ਚ, ਜਿਹਦਾ ਬਾਅਦ ਚੋਂ ਉਹਦੀ ਅਲਟਰ ਈਗੋ ਦਾ ਨਾਂ ਸੀਗਾ ਟੂ ਫੇਸ, ਉਹ ਬੈਟਮੈਨ ਨੂੰ ਕਹਿੰਦਾ ਹੁੰਦਾ, "You either die a hero or live long enough to see yourself become the villain." ਮਤਲਬ ਕਿ ਵੀ ਜਾਂ ਤਾਂ ਤੂੰ ਇੱਕ ਹੀਰੋ ਦੀ ਤਰ੍ਹਾਂ, ਨਾਇਕ ਦੀ ਤਰ੍ਹਾਂ ਮਾਰਿਆ ਜਾਏਗਾ, ਤੇ ਜੇ ਤੂੰ ਨਾ ਮਰਿਆ ਤੂੰ ਇੰਨਾ ਕੁ ਲੰਮਾ ਸਮਾਂ ਜਿਉਂ ਜਾਏਗਾ ਵੀ ਤੈਨੂੰ ਪਤਾ ਹੀ ਨਹੀਂ ਲੱਗਣਾਗਾ ਵੀ ਤੂੰ ਕਦੋਂ ਹੀਰੋ ਤੋਂ ਇੱਕ ਵਿਲਨ ਦੇ ਰੂਪ ਦੇ ਵਿੱਚ ਬਦਲ ਗਿਆ। ਤੇ ਧੋਨੀ ਨੇ ਉਹੀ ਕੀਤਾ। ਇਹਨੂੰ ਸਾਰੇ ਕਹਿ ਦਿੰਦੇ ਆ ਕੈਪਟਨ ਕੂਲ, ਕੈਪਟਨ ਕੂਲ, ਇਹਨੂੰ ਕਿਸੇ ਤਰ੍ਹਾਂ ਦੇ ਕ੍ਰੈਡਿਟ ਦੀ ਕੋਈ ਲੋੜ ਨਹੀਂ। ਤਾਂ ਆਪਾਂ ਨੂੰ ਵੀ ਪਤਾ ਜੇ ਇਹਨੇ ਨਾ ਮੂੰਹੋਂ ਨਹੀਂ ਕਿਹਾ ਵੀ ਯਾਰ ਇਹ ਕੰਮ ਸਾਰੇ ਨਾ ਮੈਂ ਕੀਤੇ ਆ, ਪਰ ਜਿਹੜੇ ਕੰਮ ਇਹਨੇ ਨਹੀਂ ਕੀਤੇ ਸੀ, ਜਦੋਂ ਇਹਨਾਂ ਦੀਆਂ ਪੀ ਆਰ ਟੀਮਾਂ ਉਹਦਾ ਸਿਹਰਾ ਵੀ ਇਹਨਾਂ ਦੇ ਸਿਰ ਹੀ ਬੰਨ੍ਹ ਦਿੰਦੀਆਂ, ਤਾਂ ਇਹਨੇ ਕਦੇ ਇਹ ਗੱਲ ਵੀ ਨਹੀਂ ਆਖੀ ਵੀ ਨਹੀਂ ਯਾਰ, ਇਹ ਗੱਲ ਜਾਂ ਇਹ ਪਲਾਨ ਸੀ, ਰਣਨੀਤੀ ਸੀ, ਇਹ ਮੇਰੀ ਇਕੱਲੇ ਦੀ ਨਹੀਂ ਸੀ। ਜਿਵੇਂ ਦੋ ਹਜ਼ਾਰ ਸੱਤ ਵਾਲੀ ਟੀ ਟਵੰਟੀ ਵਰਲਡ ਕੱਪ ਦੇ ਫਾਈਨਲ ਦੇ ਵਿੱਚ ਜਾਂ ਤਾਂ ਇੱਕ ਓਵਰ ਰਹਿੰਦਾ ਸੀਗਾ ਜੋਗਿੰਦਰ ਸ਼ਰਮੇ ਦਾ ਤੇ ਜਾਂ ਹਰਭਜਨ ਦਾ। ਇਹਨਾਂ ਨੇ ਕਿਹਾ ਵੀ ਹਰਭਜਨ ਸਿੰਘ ਨੂੰ ਵੀ ਤੂੰ ਬੋਲਿੰਗ ਕਰ, ਆਖਰੀ ਓਵਰ ਸਿੱਟ। ਤਾਂ ਹਰਭਜਨ ਨੇ ਇਹਨੂੰ ਸਲਾਹ ਦਿੱਤੀ ਵੀ ਮੈਨੂੰ ਨਾ ਇਹ ਵਧੀਆ ਤਰੀਕੇ ਨਾਲ ਖੇਡੀ ਜਾਂਦੇ ਆ, ਮੈਂ ਮੇਰੇ ਛਿੱਤਰ ਪੈ ਜਾਣੇ ਆ, ਇਹ ਤੋਂ ਚੰਗਾ ਆਪਾਂ ਕੋਈ ਪੇਸਰ ਲਾ ਦਈਏ। ਤਾਂ ਇਹਨਾਂ ਨੇ ਜੋਗਿੰਦਰ ਸ਼ਰਮਾ ਲਾਇਆ। ਉਹ ਜੋਗਿੰਦਰ ਸ਼ਰਮੇ ਦੀ ਕਿਸਮਤ, ਉਹ ਇੱਕ ਉਹ ਜਿਹੜਾ ਓਵਰ ਆ ਹਨਾ, ਉਹ ਇਤਿਹਾਸਿਕ ਓਵਰ ਸਾਬਤ ਹੋਣਾ ਸੀਗਾ। ਜੋਗਿੰਦਰ ਸ਼ਰਮੇ ਦੀ ਬਾਲ, ਮਿਸਬਾਹ ਉਲ ਹੱਕ ਦਾ ਰਿਵਰਸ ਸਕੂਪ ਤੇ ਪਿੱਛੇ ਜਾ ਕੇ ਜਿਹੜਾ ਸ਼੍ਰੀ ਸੰਤ ਨੇ ਉਹ ਕੈਚ ਕੀਤਾ। ਨਾ ਤਾਂ ਕਦੇ ਧੋਨੀ ਦੇ ਮੂੰਹੋਂ ਆਹੀ ਗੱਲ ਦਾ ਜ਼ਿਕਰ ਸੁਣਿਆ ਵੀ ਇਹ ਜਿਹੜੀ ਸਲਾਹ ਸੀ ਇਹ ਹਰਭਜਨ ਸਿੰਘ ਦੀ ਸੀ, ਤੇ ਨਾ ਹੀ ਇਹਨੇ ਜਿਹੜਾ ਇਹਨੂੰ ਵਰਲਡ ਕੱਪ ਦੋ ਹਜ਼ਾਰ ਗਿਆਰਾਂ ਦੇ ਫਾਈਨਲ 'ਚ ਪ੍ਰਮੋਟ ਕੀਤਾ ਗਿਆ ਸੀ, ਮਤਲਬ ਕਿ ਚੌਥੇ ਨੰਬਰ 'ਤੇ ਆਉਣਾ ਯੁਵਰਾਜ ਨੇ ਸੀਗਾ, ਚਲਿਆ ਗਿਆ ਇਹ। ਤਾਂ ਉਹਦਾ ਕਾਰਨ ਕੀ ਬਣਦਾ ਵੀ ਸਚਿਨ ਤੇਂਦੁਲਕਰ ਨੇ ਵਰਿੰਦਰ ਸਹਿਵਾਗ ਨੂੰ ਕਿਹਾ ਵੀ ਤੂੰ ਜਾ ਕੇ ਕੋਚ ਗੈਰੀ ਕਰਸਟਨ ਨੂੰ ਕਹਿ ਕੇ ਆ ਵੀ ਜੇ ਤਾਂ ਆਪਣਾ ਖੱਬੂ ਬੈਟਸਮੈਨ ਆਊਟ ਹੁੰਦਾ ਤਾਂ ਖੱਬੂ ਜਾਊਗਾ, ਜੇ ਸੱਜੇ ਵਾਲਾ ਆਊਟ ਹੁੰਦਾ ਤਾਂ ਸੱਜਾ ਜਾਊਗਾ। ਜਿਵੇਂ ਉਦੋਂ ਵਿਰਾਟ ਕੋਹਲੀ ਆਊਟ ਹੋ ਗਿਆ ਤਾਂ ਸੱਜੇ ਦੇ ਜਾਣ ਮਗਰੋਂ ਸੱਜਾ ਹੀ ਆਉਣਾ ਸੀ, ਤਾਂ ਮਹਿੰਦਰ ਸਿੰਘ ਧੋਨੀ ਆਇਆ। ਤੇ ਜੇ ਕਿਤੇ ਉਹਦੀ ਥਾਂ 'ਤੇ ਗੌਤਮ ਗੰਭੀਰ ਪਹਿਲਾਂ ਆਊਟ ਹੋ ਗਿਆ ਹੁੰਦਾ ਤਾਂ ਗੌਤਮ ਗੰਭੀਰ ਦੇ ਨਾਲ ਉਦੋਂ ਬਾਅਦ ਉਹਦੇ ਵਾਂਗੂ ਇੱਕ ਲੈਫਟ ਹੈਂਡਡ ਬੈਟਸਮੈਨ ਯੁਵਰਾਜ ਨੇ ਮੈਦਾਨ 'ਤੇ ਉਤਰਨਾ ਸੀਗਾ। ਤੇ ਧੋਨੀ ਨੇ ਕਦੇ ਵੀ ਇਹਨਾਂ ਦੋ ਗੱਲਾਂ ਦਾ ਖੰਡਨ ਨਹੀਂ ਕੀਤਾ ਯਾਰ ਵੀ ਇਹ ਟੀਮ ਗੇਮ ਆ, ਇਹ 'ਚ ਸਾਰਿਆਂ ਦੀ ਸਹਿਮਤੀ ਦੇ ਨਾਲ ਨਾ ਇੱਕ ਡੈਮੋਕ੍ਰੇਸੀ ਵਾਂਗੂ ਟੀਮ ਚੱਲਦੀ ਆ। ਇਹਦਾ ਇਹ ਨਹੀਂ ਗਾ ਮਤਲਬ ਯਾਰ ਵੀ ਮੈਂ ਹੀ ਸਾਰਾ ਕੁਛ ਕੀਤਾ, ਕਰਤਾ ਧਰਤਾ ਮੈਂ ਜ਼ਰੂਰ ਆ, ਪਰ ਮੈਂ ਕੋਈ ਡਿਕਟੇਟਰ ਵੀ ਹੈ ਨਹੀਂ ਆਪਦੇ ਫੈਸਲੇ ਲੋਕਾਂ 'ਤੇ ਥੋਪਦਾ। ਤੇ ਬਾਕੀ ਜਿਹੜਾ ਧੋਨੀ ਦੀ ਮੈਨੂੰ ਸਭ ਤੋਂ ਮਾੜੀ ਗੱਲ ਲੱਗਦੀ ਆ ਨਾ, ਦੇਖੋ ਦੁਨੀਆ ਦੇ ਬਾਕੀ ਖਿਡਾਰੀ ਵੀ ਹੈਗੇ ਆ ਜਿਹੜੇ ਆਪਦੇ ਦੇਸ਼ ਵੱਲੋਂ ਖੇਡਣ ਦਾ ਤਵੱਜੋ ਦਿੰਦੇ ਆ, ਉਹ ਜਦੋਂ ਪੈਸ਼ਨੇਟ ਹੁੰਦੇ ਆ ਨਾ ਆਪਦੇ ਕੰਟਰੀ ਵਾਸਤੇ ਹੁੰਦੇ ਆ। ਜਿਹੜੀਆਂ ਫਰੈਂਚਾਈਜ਼ੀ ਲੀਗਾਂ ਹੈਗੀਆਂ, ਇੱਕ ਤਰ੍ਹਾਂ ਦੀ ਕਲੱਬ ਕ੍ਰਿਕਟ, ਇਹਨੂੰ ਉਹਨਾਂ ਸੀਰੀਅਸ ਨਹੀਂ ਲੈਂਦੇ। ਪਰ ਧੋਨੀ ਯਾਰ ਇੱਕ ਇਹੋ ਜਿਹਾ ਬੰਦਾ, ਤੁਹਾਡੇ ਯਾਦ ਹੋਣਾ ਇੱਕ ਵਾਰੀ ਨਾ ਆਖਰੀ ਓਵਰ ਦੇ ਵਿੱਚ ਜਦੋਂ ਨੋ ਬਾਲ ਹੋ ਗਈ ਸੀ, ਅੰਪਾਇਰ ਨੇ ਨੋ ਬਾਲ ਦਿੱਤੀ, ਤਾਂ ਧੋਨੀ ਵਰਗੇ ਡਗ ਆਊਟ ਚੋਂ ਉੱਠ ਕੇ ਗਰਾਊਂਡ ਦੇ ਵਿੱਚ ਆ ਕੇ ਪਿੱਚ 'ਤੇ ਅੰਪਾਇਰ ਦੇ ਨਾਲ ਬਹਿਸ ਕੇ ਗਿਆ ਸੀਗਾ ਵੀ ਤੂੰ ਨੋ ਬਾਲ ਕਿਵੇਂ ਦਿੱਤੀ ਆ। ਇਹਨੂੰ ਐਂ ਸੀ ਵੀ ਚੇਨਈ ਹਾਰ ਨਾ ਜਾਏ। ਤੇ ਜਦੋਂ ਕਿਤੇ ਇਹੀ ਨੈਸ਼ਨਲ ਟੀਮ ਦਾ ਸਵਾਲ ਆ ਜਾਂਦਾ ਤਾਂ ਦੋ ਹਜ਼ਾਰ ਬਾਰਾਂ ਵਾਲੇ ਜਿਹੜਾ ਟੂਰ ਇੰਡੀਆ ਨੇ ਇੰਗਲੈਂਡ ਦਾ ਕੀਤਾ ਟੈਸਟ ਸੀਰੀਜ਼ ਵਾਲਾ, ਉਹਦੇ 'ਚ ਉਹ ਸੀਰੀਜ਼ ਨਾ ਇਆਨ ਬੈਲ ਨੇ ਪਰਫਾਰਮੈਂਸ ਬੜੀ ਤਗੜੀ ਦਿੱਤੀ ਸੀ। ਚਾਰ ਟੈਸਟ ਮੈਚਾਂ 'ਚ ਨਾ ਉਹਨੇ ਤਿੰਨ ਸੈਂਕੜੇ ਲਾਏ ਸੀ, ਇੱਕ ਦੂਹਰਾ ਸੈਂਕੜਾ।
ਤੇ ਜਦੋਂ ਈਅਨ ਬੈਲ ਨੇ ਇੱਕ ਸ਼ਾਟ ਖੇਡਿਆ ਤੇ ਉਹਨੂੰ ਨਾ ਆਬਸਟਰਕਟਿੰਗ ਦਾ ਫੀਲਡ ਵਾਲੇ ਤਰੀਕੇ ਦੇ ਨਾਲ ਉਹਨੂੰ ਰਨ ਆਊਟ ਕਰਾਰ ਦੇਤਾ, ਤੇ ਉਹ ਵਾਪਸ ਮੁੜਿਆ ਵੀ ਜਾਂਦਾ ਸੀ। ਉਹ ਧੋਨੀ ਨੇ ਉਹਨੂੰ ਆਵਾਜ਼ ਮਾਰ ਲਈ, ਯਾਰ ਵੀ ਚੱਲ ਠੀਕ ਹੈ, ਖੇਡ ਭਾਵਨਾ ਨਹੀਂ ਗੀ ਤੈਨੂੰ ਇਸ ਤਰੀਕੇ ਨਾਲ ਆਊਟ ਕਰਾਉਣਾ, ਚੱਲ ਆ ਜਾ ਖੇਡ ਲਾ, ਅਸੀਂ ਆਪਦੀ ਅਪੀਲ ਵਾਪਸ ਲੈਂਦੇ ਹਾਂ। ਤੇ ਜੇ ਕਿਤੇ ਇਹੀ ਸਿਚੁਏਸ਼ਨ ਤੇ ਚੇਨਈ ਤੇ ਬਣੀ ਹੁੰਦੀ, ਹੁਣ ਵਰਲਡ ਕੱਪ ਦਾ ਸੈਮੀ ਫਾਈਨਲ ਸੀ ਦੋ ਹਜ਼ਾਰ ਉੱਨੀ ਵਾਲੇ ਦਾ, ਕੋਈ ਮਾੜਾ ਮੋਟਾ ਵੀ ਇੰਟੈਂਟ ਦਿਖਾਇਆ ਇਸ ਬੰਦੇ ਨੇ? ਯਾਰ ਇਹਨੂੰ ਮਨ 'ਚ ਖਿੱਚ ਹੋਵੇ ਮੈਂ ਇਹਦੀ ਟੀਮ ਜਿਤਾਉਣੀ ਆ, ਤੇ ਜਾਂ ਟੀਮ ਦੀ ਹਾਰ ਤੋਂ ਬਾਅਦ ਇਹਦੇ ਮੱਥੇ ਤੇ ਕੋਈ ਸ਼ਿਕਨ ਆਈ ਹੋਵੇ ਯਾਰ ਵੀ ਆਪਾਂ ਹਾਰ ਗਏ। ਤੇ ਉਹੀ ਐਮ ਐਸ ਧੋਨੀ ਆ ਜਿਹਨੇ ਕਈ ਸਾਲ ਪਹਿਲਾਂ ਨਾ ਇਹਨਾਂ ਦਾ ਪੰਜਾਬ ਦੇ ਨਾਲ ਮੈਚ ਸੀ ਧਰਮਸ਼ਾਲਾ ਦੇ ਗਰਾਊਂਡ ਦੇ ਵਿੱਚ, ਤੇ ਆਖਰੀ ਓਵਰ 'ਚ ਇਹਨਾਂ ਨੂੰ ਅਠਾਰਾਂ ਉੱਨੀ ਰਨ ਚਾਹੀਦੇ ਸੀ, ਬਾਲ ਸੀਗੀ ਇਰਫਾਨ ਪਠਾਨ ਦੇ ਕੋਲੇ, ਤੇ ਇਹਨੇ ਪਠਾਨ ਨੂੰ ਛੱਕੇ ਲਾਏ, ਤੇ ਜਦੋਂ ਮੈਚ ਜਿਤਾ ਕੇ ਵਾਪਸ ਤੁਰਿਆ ਆਉਂਦਾ ਸੀ ਤਾਂ ਇਹ ਆਪਦੇ ਆਪ ਨੂੰ ਖਿੱਚ ਖਿੱਚ ਕੇ ਮੁੱਕੇ ਮਾਰਦਾ ਸੀਗਾ ਐਂ ਹੈਲਮਟ ਤੇ, ਮਤਲਬ ਕਿ ਆਪਦੇ ਆਪ ਨੂੰ ਸ਼ਾਬਾਸ਼ ਦਿੰਦਾ ਸੀ ਵੀ ਆਪਾਂ ਐਡਾ ਤਕੜਾ ਕੰਮ ਕਰਤਾ। ਹੁਣ ਦੇਖੋ ਯਾਰ ਵੀ ਇੰਨੇ ਪੈਸ਼ਨੇਟਲੀ ਇਹ ਬੰਦਾ ਨੈਸ਼ਨਲ ਟੀਮ ਦੇ ਲਈ ਵੀ ਖੇਡ ਸਕਦਾ ਸੀ, ਪਰ ਇਹਨੇ ਨਾ ਉਹੀ ਗੱਲ ਕੀਤੀ ਆ ਵੀ ਜਿਵੇਂ ਫਰੈਂਚਾਈਜ਼ੀ ਲੀਗ ਨੂੰ ਵੱਧ ਇੰਪੋਰਟੈਂਸ ਦੇਤੀ ਆ, ਨੈਸ਼ਨਲ ਟੀਮ ਨੂੰ ਘੱਟ। ਤੇ ਇਹੀ ਦੋਵੇਂ ਚੀਜ਼ਾਂ ਦਾ ਫਰਕ ਹੁੰਦਾ ਆਪਣੇ ਤੇ ਬਾਹਰਲੇ ਖਿਡਾਰੀਆਂ ਦੇ ਵਿੱਚ। ਜਿਵੇਂ ਉਦੋਂ ਪਹਿਲਾਂ ਆਪਾਂ ਮਿਚਲ ਮਾਰਸ਼ ਮਿਚਲ ਸਟਾਰਕ ਦੀ ਗੱਲ ਕਰਕੇ ਹੀ ਹਟੇ ਹਾਂ। ਅਖੀਰ ਤੇ ਗੱਲ ਆਪਾਂ ਮੁੰਬਈ ਇੰਡੀਅਨਸ ਦੀ ਕਰ ਲਈਏ, ਰੋਹਿਤ ਸ਼ਰਮੇ ਦੀ ਕਰ ਲਈਏ। ਰੋਹਿਤ ਸ਼ਰਮੇ ਨੂੰ ਨਾ ਤਾਂ ਹਾਰਦਿਕ ਪੰਡਿਆ ਨੇ ਅਗਾਹ ਕੀਤਾ ਸੀ, ਨਾ ਹੀ ਇਹਨਾਂ ਦੀ ਫਰੈਂਚਾਈਜ਼ੀ ਨੇ ਵੀ ਅਸੀਂ ਯਾਰ ਫਿਊਚਰ ਵੱਲ ਦੇਖ ਰਹੇ ਹਾਂ, ਸਾਨੂੰ ਇੱਕ ਯੰਗ ਕੈਪਟਨ ਚਾਹੀਦਾ, ਠੀਕ ਆ, ਤੈਨੂੰ ਉਹਦੀ ਅਗਵਾਈ 'ਚ ਐਜ਼ ਅ ਪਲੇਅਰ ਖੇਡਣਾ ਪੈਣਾ, ਕਿਉਂਕਿ ਅਸੀਂ ਅਗਲੇ ਚਾਰ ਪੰਜ ਸਾਲਾਂ ਨੂੰ ਧਿਆਨ 'ਚ ਰੱਖਦੇ ਅਸੀਂ ਟੀਮ ਤਿਆਰ ਕਰਨ ਲੱਗੇ ਹਾਂ। ਇਹ ਤਾਂ ਸਿੱਧਾ ਉਹਦੇ ਸਿਰ 'ਤੇ ਬੰਬ ਹੀ ਚੱਲਿਆ ਸੀਗਾ ਵੀ ਜਦੋਂ ਇਹਨਾਂ ਦੀ ਡੀਲ ਹੋਈ ਆ ਲਖਨਊ ਵਾਲਿਆਂ ਦੇ ਨਾਲ, ਕਿ ਪਤਾ ਨਹੀਂ ਯਾਰ ਗੁਜਰਾਤ ਦਾ ਖਿਡਾਰੀ ਸੀਗਾ ਪਾਂਡਿਆ, ਸੌ ਕਰੋੜ ਦੀ ਇਹਨਾਂ ਨੇ ਮੁੰਬਈ ਤੋਂ ਸੌ ਕਰੋੜ ਲਿਆ ਪਾਂਡਿਆ ਨੂੰ ਟਰੇਡ ਕਰਨ ਦਾ। ਹੁਣ I P L ਵਾਲੀ ਦੀ ਟੀਮ ਦੀ ਕਪਤਾਨੀ ਤਾਂ ਇਹਨੂੰ ਹਾਰਦਿਕ ਨੂੰ ਮਿਲ ਹੀ ਗਈ ਸੀ, ਤੇ ਇਦੋਂ ਟੀ ਟਵੰਟੀ ਵਰਲਡ ਕੱਪ ਜਿਹੜਾ ਆਪਾਂ ਜਿੱਤਿਆ ਹੈ ਨਾ, ਜਿਹੜਾ ਯੂ ਐਸ ਏ ਤੇ ਕੈਰੇਬੀਅਨ ਮੁਲਕਾਂ ਦੇ ਵਿੱਚ ਹੋਇਆ ਸੀਗਾ, ਉਦੋਂ ਪਹਿਲਾਂ ਜਿਹੜੀਆਂ ਸੀਰੀਜ਼ ਦੇ ਵਿੱਚ ਰੋਹਿਤ ਨੇ ਰੈਸਟ ਲਿਆ ਉਹਨਾਂ ਦੇ ਵਿੱਚ ਇੰਡੀਆ ਦੀ ਕਪਟੈਂਸੀ ਕੀਤੀ ਸੀ ਹਾਰਦਿਕ ਪਾਂਡਿਆ ਨੇ। ਇਹਨੂੰ ਅਗਲੇ ਫਿਊਚਰ ਕੈਪਟਨ ਦੇ ਤੌਰ 'ਤੇ ਗਰੂਮ ਕੀਤਾ ਜਾ ਰਿਹਾ ਸੀ, ਪਰ ਉਹਨੇ ਸਕੀਮ ਦੇਖੋ ਕਿੱਡੀ ਤਕੜੀ ਪਾਈ। ਕੁਛ ਤਾਂ ਉਹਦੀ ਕਿਸਮਤ ਨੇ ਵੀ ਸਾਥ ਦਿੱਤਾ, ਜੇ ਤਾਂ ਕਿਤੇ ਪਹਿਲਾਂ ਵਾਂਗੂ ਹੀ ਆਪਣੇ ਵਾਲੇ ਵਰਲਡ ਕੱਪ ਦੇ ਸੈਮੀਫਾਈਨਲ ਜਾਂ ਫਾਈਨਲ 'ਚ ਹਾਰ ਕੇ ਮੁੜੇ ਆਉਂਦੇ ਹਨਾ, ਤਾਂ ਗੱਲ ਹੋਰ ਹੋਣੀ ਸੀਗੀ। ਤੇ ਜਦੋਂ ਹੁਣ ਐਤਕੀਂ ਇਹ ਵਰਲਡ ਕੱਪ ਜਿੱਤ ਕੇ ਮੁੜੇ ਆ ਤਾਂ ਇਹਦੇ ਰੋਹਿਤ ਸ਼ਰਮੇ ਦਾ ਨਾ ਸਿਵਲ ਸਕੋਰ ਵਧਿਆ ਹੋਇਆ ਸੀ, ਇਹਦੇ ਕੋਲੇ ਇੰਨੀ ਗੁੱਡਵਿਲ ਬਣੀ ਸੀ ਆਪਦੀ ਮੰਗ ਮਨਵਾ ਲਈ, ਤੇ ਇਹਦੀ ਮੰਗ ਇਹੀ ਰੱਖੀ ਵੀ ਸੀ ਵੀ ਕੋਈ ਬੰਦਾ ਟੀਮ ਦਾ ਕੈਪਟਨ ਬਣ ਜੇ, ਹਾਰਦਿਕ ਨਹੀਂ ਬਣਨਾ ਚਾਹੀਦਾ।
ਤੇ ਇਸੇ ਕਰਕੇ ਜਦੋਂ ਨਾਵਾਂ ਨੂੰ ਕੁਛ ਨੂੰ ਸ਼ਾਰਟ ਲਿਸਟ ਕੀਤਾ ਤਾਂ ਸੂਰਿਆ ਕੁਮਾਰ ਯਾਦਵ ਇੰਡੀਆ ਦੀ ਟੀ ਟਵੰਟੀ ਕੀ ਟੀਮ ਦਾ ਕੈਪਟਨ ਬਣ ਗਿਆ। ਹੁਣ ਤੁਸੀਂ ਇਹ ਦੇਖੋਗੇ, ਜਿਵੇਂ ਨਾ ਯਾਰ ਜਿਹੜੀ ਪ੍ਰੀਮੀਅਰ ਲੀਗ ਆ ਫੁੱਟਬਾਲ ਵਾਲੀ, ਉਹਦੇ 'ਚ ਕਿੱਡੇ ਕਿੱਡੇ ਤਗੜੇ ਤਗੜੇ ਖਿਡਾਰੀ ਆ, ਜਿਨ੍ਹਾਂ ਦੀਆਂ ਈਗੋਜ਼ ਦਾ ਆਪੋ ਆਪਸ ਦੇ ਵਿੱਚ ਕਲੈਸ਼ ਹੁੰਦਾ ਹਨਾ, ਜਿਹੜੇ ਇੱਕ ਦੂਜੇ ਨੂੰ ਦੇਖ ਕੇ ਜੈਲਸੀ ਵੀ ਫੀਲ ਕਰਦੇ ਆ ਤੇ ਇਹਨਾਂ ਨੂੰ ਇਉਂ ਵੀ ਲੱਗਦਾ ਯਾਰ ਵੀ ਇਹ ਬੰਦਾ ਸਾਡੇ ਤੋਂ ਅੱਗੇ ਕਾਹਤੋਂ ਤੁਰਿਆ ਜਾਂਦਾ। ਕਲੈਸ਼ ਇਸ ਤਰ੍ਹਾਂ ਹੋਣਾ ਵੀ ਇੱਕ ਤਾਂ ਉਸੇ ਟੀਮ ਦੇ ਵਿੱਚ ਹੈਗਾ ਰੋਹਿਤ ਸ਼ਰਮਾ, ਜਿਹਨੇ ਆਪਦੀ ਕਪਤਾਨੀ ਦੇ ਹੇਠ ਪੰਜ I P L ਟਰੋਫੀਆਂ ਜਿਤਾਈਆਂ, ਉਹ ਬੰਦੇ ਨੇ ਟੀ ਟਵੰਟੀ ਵਰਲਡ ਕੱਪ ਜਿਤਾਇਆ ਇੰਡੀਆ ਨੂੰ। ਖੈਰ ਉਹ ਤਾਂ ਬਾਅਦ ਦੀ ਗੱਲ ਆ ਹਨਾ, ਹੁਣ ਚੈਂਪੀਅਨਸ ਟਰੋਫੀ ਜਿਤਾ ਕੇ ਆਇਆ ਬੰਦਾ ਪਿੱਛੇ ਮਹੀਨੇ ਕੁ ਸਾਰੇ ਦੀ ਗੱਲ ਆ। ਤੇ ਇੱਕ ਤਾਂ ਉਹ ਕੈਪਟਨ ਆ ਗਿਆ, ਦੂਜੇ ਨੰਬਰ ਤੇ ਜਸਪ੍ਰੀਤ ਬੁਮਰਾਹ ਆ ਗਿਆ, ਜਿਹਨੇ ਤਿੰਨ ਚਾਰ ਟੈਸਟ ਮੈਚਾਂ ਦੇ ਵਿੱਚ ਇੰਡੀਆ ਦੀ ਕਪਤਾਨੀ ਕੀਤੀ ਹੋਈ ਆ। ਫਿਰ ਆ ਗਿਆ ਸੂਰਿਆ ਕੁਮਾਰ ਯਾਦਵ, ਜਿਹੜਾ ਇੰਡੀਆ ਦੀ ਟੀ ਟਵੰਟੀ ਟੀਮ ਦਾ ਇੰਟਰਨੈਸ਼ਨਲ ਦਾ ਕੈਪਟਨ ਆ। ਤੇ ਚੌਥੇ ਨੰਬਰ ਤੇ ਆ ਗਿਆ ਇਸ ਫਰੈਂਚਾਈਜ਼ੀ ਦਾ ਕੈਪਟਨ ਹਾਰਦਿਕ ਪਾਂਡਿਆ। ਯਾਰ ਟੀਮ ਦੇ ਵਿੱਚ ਅੱਧੀ ਤੋਂ ਜ਼ਿਆਦਾ ਤਾਂ ਲੀਡਰ ਭਰੇ ਪਏ ਆ। ਤੇ ਜਿਵੇਂ ਪਹਿਲਾਂ ਵਾਲੇ ਟਾਈਮਾਂ 'ਚ ਹੁੰਦਾ ਸੀ ਨਾ, ਜਿਵੇਂ ਵਕਾਰ ਹੋਇਆ ਤੇ ਵਸੀਮ ਅਕਰਮ, ਇਹਨਾਂ ਦੀ ਆਪਸ 'ਚ ਟਸਲ ਚੱਲੀ ਜਾਂਦੀ ਹੁੰਦੀ ਸੀਗੀ, ਤੇ ਇਹਦੇ ਇਸ ਟੀਮ ਦੇ ਨਾਲ ਉਹੀ ਗੱਲਬਾਤ ਹੋਣੀ ਆ ਜਦੋਂ, ਕਿਉਂਕਿ ਯਾਰ ਜਦੋਂ ਕੈਪਟੈਂਸੀ ਵਾਲਾ ਛੱਜ ਬੰਨ੍ਹਿਆ ਜਾਂਦਾ ਨਾ ਪੂਛ ਦੇ ਨਾਲ, ਬੰਦੇ ਦੀ ਫੀਲਿੰਗ ਹੀ ਬਦਲ ਜਾਂਦੀ ਆ। ਉਹ ਜਿਹੜੇ ਫੈਸਲੇ ਉਸ ਬੰਦੇ ਨੇ ਨਾ ਬਿਨਾਂ ਕੋਈ ਹੀਲ ਹੁੱਜਤ ਦੇ ਮੰਨ ਲੈਣੇ ਸੀਗੇ, ਤੇ ਜਦੋਂ ਉਹਨੂੰ ਇਹ ਫੀਲ ਹੁੰਦਾ ਯਾਰ ਮੈਂ ਇੰਡੀਆ ਦਾ ਕੈਪਟਨ ਆ, ਮੈਨੂੰ ਇਹ ਲੰਡੂ ਜਿਹੀ ਟੀਮ ਦਾ ਕੈਪਟਨ ਕਾਹਤੋਂ ਆਖੀ ਜਾਂਦਾ ਤੂੰ ਇਉਂ ਨਹੀਂ ਇਉਂ ਕਰਨਾ, ਤੇ ਉਦੋਂ ਬੰਦਿਆਂ ਦੀ ਈਗੋ ਕਲੈਸ਼ ਹੁੰਦੀ ਆ ਤੇ ਇਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਟੀਮ ਦਾ ਹੀ ਹੁੰਦਾ ਹੁੰਦਾ।